ਸ਼ੇਅਰ ਟ੍ਰੇਡਿੰਗ ਕਰਕੇ ਰਿਟਰਨ ਦਵਾਂਗੇ ਅੱਛੀ, ਤੇ ਕਿਸੇ ਨੂੰ 3%, 4%, 5% ਦਾ, ਪਤਾ ਨਹੀਂ ਕਿੰਨੀ ਪਰਸੈਂਟ ਦਾ ਲਾਲਚ ਦੇ ਕੇ ਲੋਕਾਂ ਤੋਂ ਕਰੋੜਾਂ ਰੁਪਏ ਇਕੱਠਾ ਕਰਕੇ ਇਹ ਦੌੜ ਗਏ।
ਮੈਂ ਸਰ ਆਪਣੇ ਰਿਸ਼ਤੇਦਾਰਾਂ ਦੇ ਵੀ ਲਗਵਾਏ, ਆਪਣੇ ਫਰੈਂਡ ਸਰਕਲ ਦੇ ਵੀ ਲਗਾਏ, 2.5 ਕਰੋੜ ਰੁਪਇਆ ਲਾਇਆ ਹੋਇਆ।
ਇਹ ਸਭ ਨੂੰ ਮੂਰਖ ਬਣਾਈ ਗਏ ਜੀ, ਇੱਕੋ ਗੱਲ ਕਹਿੰਦੇ ਰਹੇ ਜਦੋਂ ਅਸੀਂ ਜਦ ਵੀ ਜਾਣਾ, ਇਹ ਸਾਰੇ ਲੋਕ ਇਕੱਠੇ ਹੋਏ ਆ, ਜਿਹਨੇ ਵੀ ਜਾਣਾ ਅਸੀਂ ਤੁਹਾਡੇ ਪੈਸੇ ਵਾਪਸ ਕਰਾਂਗੇ ਜੀ, ਅਸੀਂ ਦੌੜਦੇ ਨਹੀਂ, ਅਸੀਂ ਇਮਾਨਦਾਰ ਆਂ।
ਸਿਰਫ 6 ਮਹੀਨੇ ਮੈਨੂੰ ਹਲਕੇ ਥੋੜੇ ਪੈਸੇ ਆਉਂਦੇ ਰਹੇ ਆ। ਉਸ ਤੋਂ ਬਾਅਦ ਭਾਜੀ ਜਦੋਂ ਆਪਾਂ ਆਫਿਸ ਦੇ ਚੱਕਰ ਲਾਉਣ ਲੱਗੇ ਆ, ਭਾਜੀ ਸ਼ਾਮ ਨੂੰ ਆਉਣਾ, ਮੈਂ ਤੁਹਾਨੂੰ ਕੱਲ ਪੇਮੈਂਟ ਦਿੰਨਾ, ਪਰਸੋਂ ਦਿੰਨਾ, ਭਾਜੀ ਕੋਈ ਪੇਮੈਂਟ ਨਹੀਂ ਆਈ ਕਰਦੀ। ਆਪਾਂ ਖੁਦ ਪਰੇਸ਼ਾਨ ਹੈਗੇ ਆ।
ਸਰ, ਆਫਿਸ ਸਾਹਮਣੇ ਹੈ, ਆਫਿਸ ਬੰਦ ਹੈ ਜੀ। ਹਫਤੇ ਤੋਂ ਆਫਿਸ ਬੰਦ ਹੈਗਾ। ਅੱਜ 10 ਦਿਨ ਹੋ ਗਿਆ, 10 ਦਿਨ ਤੋਂ ਨਾ ਨੰਬਰ ਬੰਦ ਜਾ ਰਿਹਾ ਟੋਟਲੀ। ਕੋਈ ਨੂੰ ਕੁਝ ਨਹੀਂ ਪਤਾ ਹੈ ਕਿੱਥੇ ਗਏ, ਕਿੱਥੇ ਨਹੀਂ।
ਆਪਾਂ ਕਹਿੰਦੇ ਸਰ ਬੰਦਿਆਂ ਨੂੰ ਆਪਾਂ police ਕੰਪਲੇਨ ਕਰੀ, ਜਲਦੀ ਤੋਂ ਜਲਦੀ ਸਰ ਟਰੇਸ ਹੋਏ ਬੰਦਾ ਤੇ ਬੰਦਾ ਪਕੜ ਕੇ ਸਾਨੂੰ ਕੁਛ ਸਰ ਇਨਸਾਫ ਮਿਲੇ ਕੁਛ।
ਇਹ ਇਸ ਕਰਕੇ ਇਕੱਠੇ ਹੋਏ ਆ ਜੀ। ਔਰ ਇੱਕ ਫਰਮ ਸੀਗੀ ਸਟੌਂਚ ਟ੍ਰੇਡਰ ਨਾਮ ਤੋਂ, ਜਿਹਦੀ ਮਾਲਿਕ ਸੀਗੀ ਨਿਧੀ ਤੇ ਉਹਦਾ ਹਸਬੈਂਡ ਸੀਗਾ। ਇਹ ਦੋਨੋਂ ਮਿਲ ਕੇ ਲੋਕਾਂ ਤੋਂ ਪੈਸੇ ਇਕੱਠੇ ਕਰਦੇ ਸੀਗੇ ਵੀ ਅਸੀਂ ਤੁਹਾਨੂੰ ਸ਼ੇਅਰ ਟ੍ਰੇਡਿੰਗ ਕਰਕੇ ਰਿਟਰਨ ਦਵਾਂਗੇ ਅੱਛੀ, ਤੇ ਕਿਸੇ ਨੂੰ 3%, 4%, 5% ਦਾ, ਪਤਾ ਨਹੀਂ ਕਿੰਨੀ ਪਰਸੈਂਟ ਦਾ ਲਾਲਚ ਦੇ ਕੇ ਲੋਕਾਂ ਤੋਂ ਕਰੋੜਾਂ ਰੁਪਏ ਇਕੱਠਾ ਕਰਕੇ ਇਹ ਦੌੜ ਗਏ।
ਤੁਹਾਡੇ ਹੀ ਪੈਸੇ ਲੱਗੇ ਹੋਏ?
ਮੇਰੇ ਵੀ ਲੱਗੇ ਹੋਏ ਆ ਜੀ।
ਕਿੰਨੇ ਆ ਤੁਹਾਡੇ?
ਮੇਰੇ ਵੀ ਹੈ 1.5 ਕਰੋੜ ਦੇ ਆਸ-ਪਾਸ ਜੀ।
1.5 ਕਰੋੜ।
ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ?
ਇਹ ਦੇਖੋ ਜੀ, ਮੈਨੂੰ ਤਾਂ ਇਹ ਮਿਲੇ ਸੀਗੇ ਜੀ 2021 ਚ। ਉਸ ਤੋਂ ਪਹਿਲਾਂ ਵੀ ਇੱਥੇ ਬਿਲਡਿੰਗ 'ਚ ਕੰਮ ਕਰ ਰਹੇ ਸੀਗੇ, ਪਰ ਮੇਰੀ ਮੁਲਾਕਾਤ ਨਹੀਂ ਹੋਈ ਸੀ। ਮੇਰੀ ਮੁਲਾਕਾਤ ਹੋਈ 2021 ਚ।
ਤੁਹਾਡੀ ਕਿਸ ਤਰ੍ਹਾਂ ਹੋਈ ਸੀ ਮੁਲਾਕਾਤ ਇਹਨਾਂ ਨਾਲ?
ਮੇਰਾ ਵੀ ਉਸੇ ਫਲੋਰ ਦੇ ਉੱਪਰ ਆਫਿਸ ਹੈ ਜਿਹਦੀ ਫਲੋਰ ਦੇ ਉੱਪਰ ਇਹਨਾਂ ਦਾ ਆਫਿਸ ਹੈ।
ਆਫਿਸ ਤੁਹਾਡਾ ਕਿੰਨੇ ਕੁ ਬੰਦੇ ਕੰਮ ਕਰਦੇ ਸੀ ਇਹਨਾਂ ਕੋਲੇ?
ਇਹਨਾਂ ਨੇ 4-5 ਆਫਿਸ ਇਕੱਠੇ ਕਰਕੇ ਆਫਿਸ ਬਣਾਇਆ ਹੋਇਆ ਸੀਗਾ ਜੀ, ਤੇ ਮੇਰੇ ਖਿਆਲ 7-8 ਬੰਦੇ ਕੰਮ ਕਰਦੇ ਸੀ ਇਹਨਾਂ ਕੋਲ।
ਠੀਕ ਹੈ। ਤੇ ਰੈਗੂਲਰ ਪੈਸੇ ਤੁਹਾਨੂੰ ਕਿੰਨੇ ਕੁ ਸਾਲ ਆਉਂਦੇ ਰਹੇ ਆ ਜੀ?
ਪਹਿਲੇ 1-2 ਸਾਲ ਆਏ ਆ ਜੀ ਬਸ।
ਅੱਛਾ, ਉਹ ਤੋਂ ਬਾਅਦ ਬੰਦ ਕਰ ਦਿੱਤੇ?
ਉਸ ਤੋਂ ਬਾਅਦ ਹੁਣ ਪਿਛਲੇ 1 ਸਾਲ ਤੋਂ ਟੋਟਲੀ ਬੰਦ ਸੀਗੇ।
ਜਿੱਦਾਂ ਇੱਕ ਸਾਲ ਤੋਂ ਪੈਸੇ ਆਣੇ ਬੰਦ ਹੋ ਚੁੱਕੇ, ਤੁਸੀਂ ਕੰਪਲੇਨ ਨਹੀਂ ਇੱਕ ਸਾਲ ਦੇ ਦੌਰਾਨ ਇਸ ਦੌਰਾਨ ਕਰੀ ਇਕੱਠੇ?
ਸਾਰੇ ਸਭ ਨੂੰ ਮੂਰਖ ਬਣਾਈ ਗਏ ਜੀ, ਇੱਕੋ ਗੱਲ ਕਹਿੰਦੇ ਰਹੇ ਜਦੋਂ ਅਸੀਂ ਜਦ ਵੀ ਜਾਣਾ, ਇਹ ਸਾਰੇ ਲੋਕ ਇਕੱਠੇ ਹੋਏ ਆ, ਜਿਹਨੇ ਵੀ ਜਾਣਾ ਅਸੀਂ ਤੁਹਾਡੇ ਪੈਸੇ ਵਾਪਸ ਕਰਾਂਗੇ ਜੀ, ਅਸੀਂ ਦੌੜਦੇ ਨਹੀਂ, ਅਸੀਂ ਇਮਾਨਦਾਰ ਆਂ, ਅਸੀਂ ਮਿਹਨਤ ਕਰ ਰਹੇ ਆਂ, ਸਾਨੂੰ ਟਾਈਮ ਦਿਓ, ਸਾਨੂੰ ਟਾਈਮ ਦਿਓ, ਟਾਈਮ ਦਿਓ। ਹੁਣ ਲਾਸਟ ਵੀ ਜਿੱਦਣ ਦੌੜੇ ਆ ਇਹ, ਉਸ ਦਿਨ ਵੀ ਉਹ ਸਹੀ ਕਹਿ ਕੇ ਦੌੜੇ ਆ ਜੀ, ਮੈਨੂੰ ਟਾਈਮ ਦਿਓ, ਮੈਂ ਸਭ ਦੇ ਪੈਸੇ ਵਾਪਸ ਕਰੂੰਗਾ, ਮੈਂ ਇੱਕ ਇੱਕ ਪੈਸਾ ਵਾਪਸ ਕਰੂੰਗਾ, ਮੈਂ ਇਮਾਨਦਾਰ ਹਾਂ। ਬਸ ਇਹੀ ਕਹਿ ਕੇ ਬੇਵਕੂਫ ਬਣਾਈ ਗਏ ਲੋਕਾਂ ਦਾ। ਲੋਕ ਕਹਿੰਦੇ ਵੀ ਚਲੋ ਸਭ ਨੂੰ ਇਹ ਹੁੰਦਾ ਵੀ ਚਲ ਯਾਰ ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ ਪੈਸਾ ਆਉਣਾ ਚਾਹੀਦਾ। ਕਿਹਦੇ ਕੋਲ ਟਾਈਮ ਹੁੰਦਾ ਕੋਰਟ ਕਚਹਿਰੀਆਂ 'ਚ, police ਥਾਣਿਆਂ 'ਚ ਜਾਣ ਦਾ? ਹਰੇਕ ਬੰਦਾ ਇਹ ਸੋਚਦਾ ਵੀ ਮੇਰਾ ਪੈਸਾ ਮਿਲ ਜੇ ਮੈਨੂੰ ਬਸ। ਉਸੇ ਵਿੱਚ ਸਾਰੇ ਸੀਗੇ, ਪਰ ਉਹਨੇ ਆਲ ਆਫ ਅ ਸਡਨ 3-4 ਦਿਨ ਤੋਂ ਗਾਇਬ ਹੈ। ਤੇ ਇਹਦੇ ਘਰ ਵੀ ਜਾ ਕੇ ਆਏ ਸੀਗੇ, ਜਿਹੜੀ ਨਿਧੀ ਉਹਦੇ ਘਰ ਜਾ ਕੇ ਆਏ ਸੀਗੇ, ਉਹਦੇ ਪਿਓ ਨੂੰ ਸਾਰਾ ਪਤਾ ਕਿੱਥੇ ਆ ਉਹ। ਉਹ ਜਾਣ ਬੁੱਝ ਕੇ ਡਰਾਮੇ ਕਰ ਰਿਹਾ, ਉਹ ਕਹਿੰਦਾ ਜੀ ਮੈਨੂੰ ਪਤਾ ਨਹੀਂ।
ਘਰ ਕਿੱਥੇ ਹੈ ਜੀ ਇਹਨਾਂ ਦਾ?
ਇਹਦੇ ਘਰ ਹੈ ਮਨੀ ਮਾਜਰੇ ਜੀ, 85 ਬਟਾ 3 ਮਨੀ ਮਾਜਰਾ ਸੁਭਾਸ਼ ਨਗਰ।
ਜਿਹੜੇ ਪੇਕੇ ਘਰ ਆ ਇਹਨਾਂ ਦਾ।
ਹਾਂ ਜੀ ਹਾਂ ਜੀ, ਉਹਨਾਂ ਦੀ ਬੇਸ ਤੇ ਆਧਾਰ ਕਾਰਡ ਬਣੇ ਹੋਏ ਆ। ਅਸੀਂ ਉੱਥੇ ਜਾ ਕੇ ਵੀ ਆਏ ਤੇ ਇਹਦਾ ਪਿਓ ਮਿਲਿਆ ਸੀਗਾ ਨਿਧੀ ਦਾ ਸਾਨੂੰ। ਉਹਨੇ ਸਾਡੇ ਨਾਲ ਨਾ ਚੰਗੀ ਤਰ੍ਹਾਂ ਗੱਲ ਕੀਤੀ ਤੇ ਕਹਿੰਦਾ ਜਾਓ, ਜਿਹੜੀ ਕੰਪਲੇਂਟ ਕਰਨੀ ਹੈ ਕਰ ਲਓ, police ਕਿਹੜਾ ਗੋਲੀ ਮਾਰ ਲੂਗੀ ਮੇਰੇ। ਉਹਨੂੰ ਸਾਰਾ ਪਤਾ, ਜੇ ਉਹਦੀ ਤਹਿਕੀਕਾਤ ਕੀਤੀ ਜਾਊਗੀ ਤਾਂ ਉਹ ਪਤਾ ਲੱਗ ਜਾਊਗਾ ਕਿੱਥੇ ਗਏ ਆ।
ਠੀਕ ਹੈ।
ਗੋਲੀ ਪਾਉਂਦਾ ਰਿਹਾ। ਮੈਂ ਇੱਕ ਹਫਤਾ ਦੀ ਵੇਟ ਕੀਤੀ, ਸਾਹਮਣੇ ਹੋਟਲ 'ਚ ਮੈਂ ਰਿਹਾ, ਇਹ ਰੁਕਦਾ ਰਿਹਾ, ਰਾਤ ਆਂਦਾ ਰਿਹਾ, ਲਾਈਟ ਔਨ ਕਰਨੀ ਹੈ, ਨਾਲ ਹੀ ਆਪਣੇ ਡਾਕੂਮੈਂਟ ਲੈਣੇ ਆ, ਚੱਲ ਜਾਣਾ। ਮੈਂ ਇੱਕ ਹਫਤਾ ਇੱਥੇ ਵੇਟ ਕੀਤੀ, ਤਾਂ ਵੀ ਨਹੀਂ ਇਹ ਬੰਦਾ ਨਜ਼ਰ ਆਇਆ। ਹੁਣ ਪਤਾ ਚੱਲਿਆ ਕਿ ਇਧਰ ਫੋਨ ਬੰਦ ਜਾ ਰਿਹਾ ਤੇ ਸੁੱਚ ਬੰਦ ਆ। ਮੈਂ ਫਿਰ ਇੱਥੇ ਆਣ ਕੇ ਚੱਕਰ ਮਾਰਿਆ, ਉੱਥੇ ਪਤਾ ਲੱਗਿਆ ਜੀ ਇਹ ਭੱਜ ਗਿਆ। ਹੁਣ
ਜਿਨ੍ਹਾਂ ਨੇ ਠੱਗੀ ਮਾਰੀ, ਉਹਨਾਂ ਦਾ ਕੀ ਨਾਮ ਸੀ?
ਸੁਨੀਲ ਕੁਮਾਰ ਹੈ, ਉਹਨਾਂ ਦੀ ਵਾਈਫ ਹੈਗੀ ਹੈ ਨਿਧੀ।
ਇੱਕ ਸੁਨੀਲ ਕੁਮਾਰ, ਉਹਨਾਂ ਦੀ ਵਾਈਫ ਨਿਧੀ, ਨਿਧੀ ਭਰਦਵਾਜ।
ਨਿਧੀ ਹੈ ਉਹਨਾਂ ਦੀ ਵਾਈਫ, ਸੁਨੀਲ ਕੁਮਾਰ।
ਤੇ ਹੁਣ ਆਫਿਸ ਇੱਥੇ ਹੀ ਸੀਗਾ ਜੀ, ਹੁਣ ਬੰਦ ਹੈ?
ਸਰ, ਆਫਿਸ ਸਾਹਮਣੇ ਹੈ, ਆਫਿਸ ਬੰਦ ਹੈ ਜੀ, ਹਫਤੇ ਤੋਂ ਆਫਿਸ ਬੰਦ ਹੈਗਾ। ਅੱਜ 10 ਦਿਨ ਹੋ ਗਿਆ, 10 ਦਿਨ ਤੋਂ ਨਾ ਨੰਬਰ ਬੰਦ ਜਾ ਰਿਹਾ ਟੋਟਲੀ, ਕੋਈ ਨੂੰ ਕੁਝ ਨਹੀਂ ਪਤਾ ਹੈ ਕਿੱਥੇ ਗਏ ਕਿੱਥੇ ਨਹੀਂ। ਤੇ ਇਹੀ ਕਹਿੰਦੇ ਸੀ ਪਹਿਲਾਂ, ਜਾਣ ਤੋਂ ਪਹਿਲਾਂ ਇਹੀ ਕਹਿੰਦੇ ਸੀ ਕਿ ਪੈਸੇ ਅੱਜ ਮਿਲ ਜਾਣਗੇ, ਕੱਲ ਮਿਲ ਜਾਣਗੇ। ਉਸ ਦਿਨ ਇਹਨੇ ਗਰੁੱਪ 'ਚੋਂ ਆਪਣੇ ਲੈਫਟ ਮਾਰਤਾ। 300 300 ਬੰਦੇ ਨੂੰ ਕੁਝ ਪਤਾ ਹੀ ਨਹੀਂ ਸੀ ਕਿ ਉਹ ਇਕੱਠੇ ਹੋਏਗਾ ਨਹੀਂ ਹੋਏਗਾ। ਅਸੀਂ ਕਿਸੇ ਤਰ੍ਹਾਂ ਨੰਬਰ ਲੈ ਕੇ ਦੋ ਚਾਰ ਬੰਦਿਆਂ ਦੇ ਉਹਨਾਂ ਨੂੰ ਟਰੇਸ ਕੀਤਾ, ਫਿਰ ਇਸ ਕਰਕੇ ਸਾਰੇ ਇਕੱਠੇ ਹੋਏ ਆ। ਇਹ ਤੁਹਾਨੂੰ ਨਹੀਂ ਸੀ ਪਤਾ ਲੱਗਣਾ ਇਸ ਗੱਲ ਦਾ।
ਕਰਨ ਹੈ, ਮੈਂ ਪਠਾਨਕੋਟ ਤੋਂ ਆ। 2023 ਦੇ ਵਿੱਚ ਭਾਜੀ ਮੈਂ 95 ਲੱਖ ਰੁਪਏ ਲਗਾਇਆ ਹੈਗਾ। ਸਿਰਫ 6 ਮਹੀਨੇ ਮੈਨੂੰ ਹਲਕੇ ਥੋੜੇ ਪੈਸੇ ਆਉਂਦੇ ਰਹੇ ਆ। ਉਸ ਤੋਂ ਬਾਅਦ ਭਾਜੀ ਜਦੋਂ ਆਪਾਂ ਆਫਿਸ ਦੇ ਚੱਕਰ ਲਾਉਣ ਲੱਗੇ ਆ ਭਾਜੀ, ਸ਼ਾਮ ਨੂੰ ਆਉਣਾ, ਮੈਂ ਤੁਹਾਨੂੰ ਕੱਲ ਪੇਮੈਂਟ ਦਿੰਨਾ, ਪਰਸੋਂ ਦਿੰਨਾ, ਭਾਜੀ ਕੋਈ ਪੇਮੈਂਟ ਨਹੀਂ ਆਈ ਕਰਦੀ। ਆਪਾਂ ਖੁਦ ਪਰੇਸ਼ਾਨ ਹੈਗੇ ਆ ਭਾਜੀ।
ਤੁਸੀਂ ਇੰਨੀ ਦੇਰ ਦੀ ਤੁਹਾਡੇ ਕੋਲ ਪੇਮੈਂਟ ਨਹੀਂ ਆਈ ਹੈਗੀ, ਤੁਹਾਨੂੰ ਸ਼ੱਕ ਨਹੀਂ, ਤੁਸੀਂ ਕੰਪਲੇਂਟ ਕਿਉਂ ਨਹੀਂ ਕਰੀ ਇੰਨੀ ਦੇਰ?
ਸਰ, ਸ਼ੱਕ ਨਹੀਂ, ਐਕਚੁਅਲੀ ਮੈਂ ਵੀ ਕਿਸੇ ਦੇ ਨਾਲ ਜੁੜ ਕੇ ਸਰ ਪੇਮੈਂਟ ਲਗਾਈ। ਉਹ ਕਹਿੰਦਾ ਬਹੁਤ ਵਧੀਆ ਹੈਗਾ, ਬਹੁਤ ਵਧੀਆ ਹੈਗਾ ਸਰ। ਜਿਸ ਲਈ ਪੇਮੈਂਟ ਲਗਾਈ, ਉਸ ਤੋਂ ਬਾਅਦ ਪਤਾ ਚੱਲਿਆ ਕਿ ਇਹ ਸਿਸਟਮ ਹੋਇਆ ਸਾਡੇ ਨਾਲ। ਆਪਾਂ ਕਹਿੰਦੇ ਸਰ ਬੰਦਿਆਂ ਨੂੰ ਆਪਾਂ police ਕੰਪਲੇਨ ਕਰੀ, ਜਲਦੀ ਤੋਂ ਜਲਦੀ ਸਰ ਟਰੇਸ ਹੋਏ ਬੰਦਾ ਤੇ ਬੰਦਾ ਪਕੜ ਕੇ ਸਾਨੂੰ ਕੁਝ ਸਰ ਇਨਸਾਫ ਮਿਲੇ ਕੁਝ।
ਆਪਾਂ ਆਂਦੇ ਰਹੇ ਆ, ਆਪਾਂ ਆਂਦੇ ਰਹੇ ਆ, ਇਹ ਹਰ ਵਾਰੀ।
ਮੈਂ ਵੀ ਉਹਨਾਂ ਕੋਲ ਪੈਸੇ ਇਨਵੈਸਟ ਕੀਤੇ ਸੀਗੇ, ਆਪਣੇ ਕਲਾਇੰਟਾਂ ਦੇ ਵੀ ਲਗਵਾਏ।
ਕਿੰਨੇ ਪੈਸੇ ਨੇ ਆਪਣੇ ਕਿੰਨੇ ਕੁ ਨੇ?
ਹਾਂਜੀ, ਮੈਂ ਸਰ ਆਪਣੇ ਰਿਸ਼ਤੇਦਾਰਾਂ ਦੇ ਵੀ ਲਗਵਾਏ, ਆਪਣੇ ਫਰੈਂਡ ਸਰਕਲ ਦੇ ਵੀ ਲਗਾਏ, 2.5 ਕਰੋੜ ਰੁਪਏ ਲਾਇਆ ਹੋਇਆ ਸਰ। 7-8 ਸਾਲ ਤੋਂ ਰਿਟਰਨ ਦੇ ਰਿਹਾ ਸੀਗਾ ਇਹ, ਰੈਗੂਲਰ ਪੇਮੈਂਟ ਜਾ ਰਹੀ ਸੀ ਕਲਾਇੰਟਾਂ ਨੂੰ ਵੀ, ਮੈਨੂੰ ਵੀ ਜਾ ਰਹੀ ਸੀ। ਲਾਸਟ ਅਕਤੂਬਰ 2024 ਤੋਂ ਇਹਨੇ ਪੇਮੈਂਟ ਦੇਣੀ ਬੰਦ ਕਰਤੀ, ਗੋਲੀਆਂ ਦੇਈ ਜਾ ਰਿਹਾ ਸੀ। ਕਹਿੰਦਾ ਬ੍ਰਿਜ ਵਾਲੀ ਕੰਪਨੀ 'ਚ ਪੈਸਾ ਲਾਇਆ ਹੋਇਆ ਹੈਗਾ ਤੇ ਇੱਕ ਸਾਲ ਬਾਅਦ ਆਏਗਾ, ਮਾਰਚ 2025 26 ਤੱਕ ਪੈਸਾ ਮਿਲੇਗਾ ਸਾਰਿਆਂ ਨੂੰ, ਕਹਿ ਦੋ ਤੁਸੀਂ, ਇਹ ਹੈ ਉਹ ਹੈ। ਇਸ ਤਰ੍ਹਾਂ ਇਸ ਤਰ੍ਹਾਂ ਮੈਂ ਵੀ ਅੱਗੇ ਕਮਿਟਮੈਂਟ ਕਰਦਾ ਰਿਹਾ, ਪਰ ਇਹ ਪੈਸਾ ਦੇ ਨਹੀਂ ਰਿਹਾ ਸੀ। ਰੋ ਰੋ ਕੇ ਦਿਖਾਉਂਦਾ ਸੀਗਾ, ਦਾੜੀ ਵੱਡੀ ਵੱਡੀ ਕਰ ਲਈ, ਟੈਨਸ਼ਨ 'ਚ ਦਿਖਾਉਂਦਾ ਸੀ, ਮੈਂ ਟੈਨਸ਼ਨ 'ਚ ਹੈਗਾ ਬਹੁਤ ਜ਼ਿਆਦਾ। ਫਿਰ ਇੱਕ ਗਰੁੱਪ ਬਣਾ ਲਿਆ, ਗਰੁੱਪ ਦੇ ਵਿੱਚ ਸਾਰੇ ਬੰਦੇ ਐਡ ਹੋ ਗਏ। ਗਰੁੱਪ 'ਚ ਅਸੀਂ ਇਹਨੂੰ ਕਹੀ ਜਾ ਰਹੇ ਸੀਗੇ, ਪਰ ਪੈਸਾ ਇਹਨੇ ਕੁਝ ਨਹੀਂ ਦਿਆ। ਲਾਸਟ ਸੀਨ ਹੁਣ ਹੋਇਆ, ਇਹ ਭੱਜ ਗਿਆ ਅੱਜ। ਅੱਜ ਅਸੀਂ ਬਹੁਤ ਟੈਨਸ਼ਨ 'ਚ ਹੈਗੇ, ਲੋਕਾਂ ਦੇ ਪੈਸੇ ਲੱਗੇ ਹੋਏ ਆ, ਲੋਕੀ ਮੈਨੂੰ ਕਹਿ ਰਹੇ ਹੈਗੇ, ਮੇਰੇ ਪਿੱਛੇ ਪੈ ਰਹੇ, ਮੈਂ ਕਲਾਇੰਟ ਜੋੜੇ ਹੋਏ ਆ। ਹੁਣ ਮੈਂ ਬਹੁਤ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ।
ਤੁਸੀਂ ਇੱਥੇ ਲੋਕਲ ਹੀ ਹੋ ਜਾਂ ਕਿੱਥੋਂ ਆਏ?
ਹਾਂਜੀ ਸਰ, ਮੈਂ ਚੰਡੀਗੜ੍ਹ ਤੋਂ ਹੈਗਾ, ਸੈਕਟਰ 38 ਸੇ।